ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਕੁਲਵਿੰਦਰ ਸਿੰਘ, ਇੱਕ ਵਾਰੀ ਫਿਰ Wattan Di Mitti NEWS CHANNEL ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਵੇਰਕਾ ਦੇ ਵਿੱਚ, ਦੁਸਹਿਰਾ ਤੇ ਚੱਲ ਰਿਹਾ, ਦੁਸਹਿਰੇ ਤੇ ਜਿਹੜੀ ਜਲੇਬੀ ਚੱਲਦੀ ਹੈ, ਵਾਹ ਕਿਆ ਬਾਤ ਹੈ। ਇੱਥੇ ਸੇਠੀ ਸਾਹਿਬ ਦੀ ਜਲੇਬੀ ਦੇਖੋ, ਲੋਕੀ ਕਿਸ ਤਰ੍ਹਾਂ ਪੈ ਰਹੇ ਨੇ ਜਲੇਬੀ ਨੂੰ ਟੁੱਟ ਟੁੱਟ ਕੇ। ਆਓ ਦੇਖੀਏ ਲਾਈਵ ਪ੍ਰੋਗਰਾਮ ਜਿਹੜਾ ਸਾਰਾ ਯੂਟਿਊਬ ਤੇ। ਮੈਂ Wattan Di Mitti NEWS CHANNEL ਤੋਂ ਆ ਸੇਠੀ ਸਾਹਿਬ ਦੀਆਂ ਜਲੇਬੀਆਂ ਆ ਸਾਰੀਆਂ ਰੈਗੂਲਰ, ਇਹ ਕਿਸ ਤਰ੍ਹਾਂ ਕਸਟਮਰ ਚੁੱਕ ਰਿਹਾ ਹੈ, ਲਾਈਨਾਂ ਦੇ ਵਿੱਚ ਖਲੋਤਾ ਹੈ ਪੈਸੇ ਫੜ ਕੇ। ਇਹ ਕੋਈ ਦੇਖ ਲਓ, ਕੋਈ ਸੰਸਥਾ ਨਹੀਂ ਹੈ, ਕੋਈ ਮੰਦਰ ਨਹੀਂ ਹੈ, ਇਹ ਇੱਕ ਦੁਕਾਨ ਹੈ ਜਲੇਬੀਆਂ ਦੀ, ਜਿੱਥੇ ਲੋਕਾਂ ਦੀ ਇੰਨੀ ਸ਼ਰਧਾ ਹੈ ਤਾਜ਼ੀ ਚੀਜ਼ ਖਾਣ ਵਾਸਤੇ ਲਾਈਨਾਂ ਦੇ ਵਿੱਚ ਲੱਗੇ ਹੋਏ ਹਨ। ਦੇਖੋ, ਉਹ ਵੇਖੋ, ਉਹ ਲਾਈਵ ਸਾਰਾ ਲਿਫਾਫਿਆਂ 'ਚ ਪੈ ਰਿਹਾ ਗਰਮ ਗਰਮ ਪ੍ਰੋਗਰਾਮ। ਉਹ ਪਾਉਣ ਵਾਲੇ ਦੇ ਵਿਚਾਰੇ ਦੇ ਹੱਥ ਜਿਹੜੇ ਨੇ, ਉਹ ਗਰਮ ਜਲੇਬੀ ਪਾਉਣ ਲੱਗੇ ਪੂਰੇ ਪੂਰੇ ਜਲਦੇ ਪਏ ਨੇ। ਆ ਦੇਖੋ, ਇੱਧਰੋਂ ਵਿੱਚ ਜਲੇਬੀ ਪਲਟੀ ਜਾਂਦੀ ਹੈ ਤੇ ਉੱਧਰੋਂ ਲਿਫਾਫੇ 'ਚ ਪੈਂਦੀ ਹੈ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ।
ਹਲਵਾਈ ਵੇਖੋ ਕਿੰਨੀ ਗਰਮੀ ਲੱਗੇ ਆ ਵੀ।
ਹਲਵਾਈ ਦੇਖੋ ਕਿੰਨੀ ਗਰਮੀ 'ਚ ਲੱਗੇ ਨੇ ਔਰ ਇਹਨਾਂ ਦੀ ਵੀ ਤਾਰੀਫ ਕਰਨੀ ਬਣਦੀ ਹੈ।
ਮੂੰਹ ਪੂੰਝਣ ਡੇ ਨੇ।
ਦੇਖੋ, ਲਾਈਵ ਪ੍ਰੋਗਰਾਮ ਚੱਲ ਰਿਹਾ ਜੀ, ਕਿਆ ਹੀ ਬਾਤ ਹੈ, ਕਿਆ ਬਾਤ ਹੈ। ਆਹ ਦੇਖੋ ਭੀੜ ਕਿੱਦਾਂ ਜਮ੍ਹਾਂ ਲੋਕਾਂ ਦੀ ਜਲੇਬੀਆਂ ਖਾਣ ਵਾਸਤੇ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਆ ਲਓ ਜੀ, ਆ ਲਓ, ਆ ਮਾਰਿਆ ਪਲਟਾ ਜਲੇਬੀਆਂ ਨੂੰ। ਤੇ ਆ ਗਈਆਂ ਜੇ ਚਾਹਣੀ 'ਚ, ਤੇ ਆ ਗਈਆਂ ਜੇ ਗਾਂਹ ਲਿਫਾਫਿਆਂ 'ਚ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸੇਠੀ ਸਾਹਿਬ, ਸੇਠੀ ਜਲੇਬੀ ਭੰਡਾਰ ਵੇਰਕਾ। ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਕਹਿੰਦਾ ਲੋਕੀ ਲੜ ਰਹੇ ਨੇ ਆਪਸ ਦੇ ਵਿੱਚ ਕਿ ਯਾਰ ਮੇਰੀ ਪਹਿਲੇ ਵਾਰੀ ਤੇ ਮੇਰੀ ਪਹਿਲੇ। ਵਾਹ, ਵਾਹ ਜੀ ਵਾਹ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਕਿਆ ਬਾਤ, ਕਿਆ ਬਾਤ ਹੈ।
ਹਾਂਜੀ।
ਆਪ ਜੀ ਦਾ ਸ਼ੁਭ ਨਾਮ ਸਰ?
ਗੋਬਿੰਦ ਪ੍ਰਸਾਦ।
ਗੋਬਿੰਦ ਸਾਹਿਬ, ਕਿੰਨੀ ਦੇਰ ਤੋਂ ਅਸੀਂ ਵੇਰਕੇ 'ਚ ਰਹਿ ਰਹੇ ਹਾਂ?
ਗੁਰੂ ਨਗਰ। ਇੱਥੇ 50 ਸਾਲ ਹੋ ਗਏ।
50 ਸਾਲ ਹੋ ਰਹੇ ਹੈ। ਤੇ ਤੁਹਾਨੂੰ ਮੈਨੂੰ ਇਹ ਦੱਸੋ ਕਿ ਤੁਸੀਂ ਸੇਠੀ ਸਾਹਿਬ ਦੀ ਜਲੇਬੀ ਕਦੋਂ ਤੋਂ ਖਾ ਰਹੇ ਹੋ?
25-30 ਸਾਲ ਹੀ ਹੋ ਗਏ ਖਾਂਦੇ।
25-30 ਸਾਲ ਹੋ ਗਏ ਤੁਹਾਨੂੰ ਸੇਠੀ ਸਾਹਿਬ ਦੀ ਜਲੇਬੀ ਖਾਂਦੇ ਆ।
ਹਾਂਜੀ, ਹਾਂਜੀ।
ਔਰ ਕੀ ਪ੍ਰੋਗਰਾਮ, ਇਹਨਾਂ ਦੀ ਜਲੇਬੀ 'ਚ ਕੀ ਸਵਾਦ ਹੈ?
ਬਹੁਤ ਵਧੀਆ ਜਲੇਬੀ ਹੈ, ਫਸਟ ਕਲਾਸ ਹੈ।
ਤਾਜ਼ੀ ਫਰੈਸ਼ ਜਲੇਬੀ?
ਹਾਂ, ਫਰੈਸ਼।
ਅੱਛਾ, ਮਤਲਬ ਤਾਜ਼ੀ ਬਣਾਉਂਦੇ ਨੇ ਬਿਲਕੁਲ, ਕੱਲ੍ਹ ਵਾਲਾ ਪ੍ਰੋਗਰਾਮ ਕੋਈ ਨਹੀਂ ਇੱਥੇ।
ਕੁਰਕੁਰੇਦਾਰ, ਵਧੀਆ ਫਸਟ ਕਲਾਸ।
ਆਹ ਦੇਖੋ ਜੀ, ਆਹ ਲਾਈਵ ਚੱਲਦਾ ਪਿਆ ਸਾਰਾ ਪ੍ਰੋਗਰਾਮ ਤਾਜ਼ਾ। ਆਹ ਦੇਖੋ ਲੋਕਾਂ ਦੀ ਭੀੜ ਕਿੱਦਾਂ ਲੱਗੀ ਹੈ। ਤੇ ਮੈਨੂੰ ਇਹ ਦੱਸੋ ਕਿ ਜੇ ਤੁਸੀਂ ਕਿਤੇ ਤੁਹਾਨੂੰ ਲੋੜ ਪਵੇ ਤੇ ਸ਼ਹਿਰੋਂ ਬਾਹਰ ਜਾਂਦੇ ਜੇ ਜਲੇਬੀਆਂ ਲੈਣ?
ਨਾ ਜੀ ਨਾ, ਇੱਥੇ ਆਉਂਦੇ ਅਸੀਂ।
ਇੱਥੇ ਤਸੱਲੀ ਹੋ ਜਾਂਦੀ ਆ।
ਹਾਂ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। Thank you sir.
ਸਾਨੂੰ ਇੱਥੇ ਹੀ ਤਸੱਲੀ ਹੁੰਦੀ ਹੈ ਜਲੇਬੀ ਤੋਂ।
ਠੀਕ ਹੈ ਸਰ, thank you ਜੀ।
ਹਾਂਜੀ, ਮੈਂ ਰਤਨ ਸਿੰਘ ਬੋਲ ਰਿਹਾ ਹਾਂ ਤੇ ਵੇਰਕੇ ਤੋਂ ਬੋਲਦੇ ਹਾਂ ਅਸੀਂ। ਵੈਸੇ ਵੀ ਇੱਥੇ ਇਹਨਾਂ ਦੇ ਕੋਲ ਆਪਣੀ ਜਵਾਨੀ ਟਾਈਮ ਤੋਂ ਹੀ ਆ ਰਹੇ ਹਾਂ।
ਕਿੰਨੇ ਸਾਲਾਂ ਤੋਂ ਵੇਰਕਾ ਸੇਠੀ ਸਾਹਿਬ ਦੀ ਜਲੇਬੀ ਖਾ ਰਹੇ ਹੋ ਤੁਸੀਂ?
ਸੇਠੀ ਸਾਹਿਬ ਦੀ ਤਕਰੀਬਨ 45 ਕੁ ਸਾਲ ਤੋਂ।
ਆਪ ਜੀ ਦਾ ਸ਼ੁਭ ਨਾਮ?
ਰਤਨ ਸਿੰਘ।
ਰਤਨ ਸਿੰਘ ਜੀ, ਆਪ ਕਿੰਨੇ ਸਾਲਾਂ ਤੋਂ ਵੇਰਕਾ ਵਿੱਚ ਰਹਿ ਰਹੇ ਹੋ?
ਅਸੀਂ ਤਾਂ ਇੱਥੇ ਆ ਨਾਲ ਮੁਸਤਫਾਬਾਦ ਏਰੀਏ 'ਚ ਰਹਿੰਦੇ ਆ, ਪਰ ਵੇਰਕਾ ਗੁਰਦੁਆਰਾ ਸਾਹਿਬ ਗੁਰੂ ਸਾਨੂੰ ਰੋਜ਼ ਹੀ ਲੈ ਆਉਂਦਾ।
ਓਕੇ ਓਕੇ ਸਰ, ਇਹਨਾਂ ਦੀਆਂ ਜਲੇਬੀਆਂ ਤੁਸੀਂ ਕਿੰਨੀ ਦੇਰ ਤੋਂ ਖਾ ਰਹੇ ਹੋ? ਆ ਲਾਈਵ ਪ੍ਰੋਗਰਾਮ ਜਿਹੜਾ ਤਾਜ਼ਾ ਚੱਲ ਰਿਹਾ ਵਾ।
ਅਸੀਂ ਤਾਂ ਇਹ ਬਚਪਨ ਤੋਂ ਹੀ ਖਾ ਰਹੇ ਹਾਂ, ਪਰ ਕਹਿਣ ਦਾ ਭਾਵ ਇਹ ਆ ਕਿ ਇਹਨਾਂ ਨਾਲ ਦੀ ਚੀਜ਼ ਕਿਤੇ ਨਹੀਂ ਬਣਦੀ ਤੇ ਬਾਕੀ ਜਿਹੜਾ ਖਾਏਗਾ ਇਹਨਾਂ ਦੀਆਂ ਜਲੇਬੀਆਂ ਉਹੀ ਦੱਸੇਗਾ, ਇਹ ਤੇ ਖਾਣ ਤੋਂ ਬਾਅਦ ਹੀ ਪਤਾ ਚੱਲੇਗਾ ਜੀ।
ਕਿਆ ਹੀ ਬਾਤ ਹੈ, ਵਾਹ ਜੀ ਵਾਹ, thank you ਜੀ। ਆ ਦੇਖੋ ਜੀ, ਇਹ ਜਲੇਬੀਆਂ ਚੱਲਦੀਆਂ ਜੇ ਦੁਸ਼ਹਿਰੇ ਤੇ। ਆ ਦੇਖੋ ਗਰਮ ਗਰਮ ਜਲੇਬੀ, ਵਾਹ ਜੀ ਵਾਹ, ਕਿਆ ਬਾਤ ਹੈ। ਤਾਜ਼ਾ ਪ੍ਰੋਗਰਾਮ ਤੇ ਤਾਜ਼ੀਆਂ ਜਲੇਬੀਆਂ, ਕਿਆ ਬਾਤ ਹੈ। ਇਹ ਦੁਸ਼ਹਿਰੇ ਤੇ ਚੱਲਦੀਆਂ ਜਲੇਬੀਆਂ ਜੀ ਸੇਠੀ ਸਾਹਿਬ ਦੀਆਂ, ਸੇਠੀ ਜਲੇਬੀ ਵੇਰਕਾ, ਖਾਸ ਜਲੇਬੀ ਇਹਨਾਂ ਦੀ, ਤਾਜ਼ਾ ਤਾਜ਼ਾ ਕੜਾਹੇ ਚੋਂ ਨਿਕਲਦੀ ਬਾਅਦ ਚੋਂ ਆ, ਪਹਿਲੀ ਲਿਫਾਫਿਆਂ 'ਚ ਪੈ ਜਾਂਦੀ ਹੈ। ਲੋਕਾਂ ਦੀ ਭੀੜ ਦੇਖੋ ਕਿਸ ਤਰ੍ਹਾਂ ਪੈ ਰਹੀ ਹੈ, ਲਾਈਵ ਦਿਖਾ ਰਿਹਾ ਜੀ ਤੁਹਾਨੂੰ ਸਾਰਾ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਹੀ ਬਾਤ ਹੈ। ਭਾਜੀ, ਕਿੱਦਾਂ ਸੇਠੀ ਸਾਹਿਬ ਦੀਆਂ ਜਲੇਬੀਆਂ ਕਿੱਦਾਂ ਗਰਮ ਗਰਮ ਤਾਜ਼ੀਆਂ ਤਾਜ਼ੀਆਂ? ਬੋਲੋ, ਸ਼ੁਭ ਨਾਮ ਬੋਲੋ ਆਪਣਾ, ਨਾਮ ਬੋਲੋ ਭਾਜੀ, ਨਾਮ ਬੋਲੋ, ਨਾਮ।
ਅੰਕਲ ਜੀ, ਅੱਖ 'ਚ ਤੇ ਨਾ ਨਾ ਮਾਰੀ ਜਾਓ।
ਆਹ ਦੇਖੋ ਜੀ ਲਾਈਵ ਜੀ, ਇਹ ਲਾਈਵ ਜਲੇਬੀਆਂ ਚੱਲਦੀਆਂ ਤਾਜ਼ੀਆਂ ਤਾਜ਼ੀਆਂ ਵੀ ਸੇਠੀ ਸਾਹਿਬ ਦੀਆਂ। ਇਹ ਦੇਖੋ ਜੀ, ਇਹ ਪ੍ਰੈਪਰੇਸ਼ਨ ਚੱਲ ਰਹੀ ਹੈ, ਨਾਲ ਦੇ ਨਾਲ ਪ੍ਰੈਪਰੇਸ਼ਨ ਚੱਲ ਰਹੀ। ਕਿਆ ਬਾਤ ਹੈ, ਕਿਆ ਬਾਤ। ਲਾਈਵ ਪ੍ਰੋਗਰਾਮ ਚੱਲ ਰਿਹਾ ਜੀ ਸਾਰਾ ਇਹ ਜਲੇਬੀਆਂ ਦਾ। ਦੇਖੋ ਆਹ ਗਰਮ ਗਰਮ ਜਲੇਬੀਆਂ ਨਿਕਲ ਰਹੀਆਂ। ਆਹ ਲਓ ਜੀ, ਆਹ ਲਓ ਜੀ, ਆਹ ਲਓ। ਕੋਈ ਅੱਧਾ ਕਿਲੋ ਦੇ, ਕੋਈ ਪਾਈਆ ਦੇ, ਕੋਈ ਕਿਲੋ। ਲਾਈਵ ਪ੍ਰੋਗਰਾਮ ਚੱਲਦਾ ਪਿਆ ਜੀ ਇਹ YouTube ਤੇ, ਸੇਠੀ ਸਾਹਿਬ ਦੀਆਂ ਜਲੇਬੀਆਂ। ਕਿਉਂ ਜੀ ਸਾਹਿਬ ਜੀ?
ਬਹੁਤ ਘੈਂਟ ਜਲੇਬੀਆਂ।
ਕੀ ਕੀ ਜਲੇਬੀਆਂ ਲੈਣ ਆਏ ਹੋ? ਤਾਜ਼ੀਆਂ, ਬਿਲਕੁਲ ਤਾਜ਼ੀਆਂ। ਕਿਸ ਤਰ੍ਹਾਂ ਵਧੀਆ, ਸਸਤਾ ਤੇ ਵਧੀਆ ਪ੍ਰੋਗਰਾਮ। ਕਿਆ ਹੀ ਬਾਤ ਹੈ, ਕਿਆ ਬਾਤ ਹੈ। ਦੇਖੋ ਜੀ, ਇਹ ਲਿਫਾਫੇ 'ਚ ਪਹਿਲੇ ਪੈ ਜਾਂਦੀਆਂ, ਨਿਕਲਦੀਆਂ ਬਾਅਦ ਚੋਂ ਆ। ਕਿਆ ਬਾਤ ਹੈ। ਆ ਦੇਖੋ ਜੀ, ਇਹ ਕਿੱਦਾਂ ਭੀੜ ਪੈ ਰਹੀ ਹੈ ਸੇਠੀ ਸਾਹਿਬ ਦੀਆਂ ਜਲੇਬੀਆਂ ਨੂੰ। ਲਾਈਵ ਪ੍ਰੋਗਰਾਮ ਚੱਲਦਾ ਪਿਆ ਹੈ। ਇਹ ਅਸੀਂ ਹੁਣ ਕੈਮਰਾ ਲੈ ਕੇ ਜਾ ਰਹੇ ਹਾਂ ਸੇਠੀ ਸਾਹਿਬ ਦੇ। ਸੇਠੀ ਸਾਹਿਬ, ਸਤਿ ਸ਼੍ਰੀ ਅਕਾਲ ਜੀ ਸੇਠੀ ਸਾਹਿਬ।
ਠੀਕ ਆ ਜੀ।
ਸਰ, ਇਹ ਜਲੇਬੀਆਂ ਕਿੰਨੇ ਸਾਲਾਂ ਤੋਂ ਚੱਲਦੀਆਂ?
ਹੋ ਗਏ 26 ਕੁ ਸਾਲ ਹੋ ਗਏ।
ਹਾਂਜੀ?
26 ਕੁ ਸਾਲ ਹੋ ਗਏ।
26 ਸਾਲ ਹੋ ਗਏ ਤੁਹਾਨੂੰ ਇਹ ਸੇਵਾ ਕਰਦੇ ਹੋਏ ਵੇਰਕਾ ਦੀ ਜਨਤਾ ਦੀ, ਔਰ ਅੱਜ ਲੋਕੀ ਤੁਹਾਡੇ ਫੇਵਰਟ ਨੇ। ਹੈਂ ਨਾ, ਭਾਜੀ ਦੀ ਇੰਟਰਵਿਊ ਕਰਦੇ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਹਿਬ, ਆਪ ਵੇਰਕਾ ਦੇ ਵਸਨੀਕ ਹੋ?
ਹਾਂਜੀ, ਹਾਂਜੀ।
ਆਪ ਜੀ ਦਾ ਸ਼ੁਭ ਨਾਮ?
ਰਾਮ ਸਿੰਘ।
ਰਾਮ ਸਿੰਘ ਜੀ, ਇਹ ਸੇਠੀ ਸਾਹਿਬ ਦੀਆਂ ਜਲੇਬੀਆਂ ਕਿੱਦਾਂ?
ਮੈਂ ਕਿਹਾ ਇਹਦੀਆਂ ਘੈਂਟ ਆ ਪੂਰੀਆਂ ਜੀ। ਆਪਾਂ ਚੌਂਕੀ ਰਹਿੰਦੇ ਰਹੇ ਹਾਂ, ਉਦੋਂ ਵੀ ਖਾਂਦੇ ਰਹੇ ਇਹਦੀਆਂ।
ਅੱਛਾ ਜੀ, ਔਰ ਕਿੰਨੇ ਸਾਲ ਹੋ ਗਏ ਨੇ ਇਹ ਗੱਲ ਨੂੰ?
ਮੈਨੂੰ 26-27 ਸਾਲ ਹੋ ਗਏ।
26-27 ਸਾਲ ਹੋ ਗਏ ਸੇਠੀ ਸਾਹਿਬ ਦੀਆਂ ਜਲੇਬੀਆਂ ਚੱਲਦੀਆਂ।
95-96 ਤੋਂ ਮੈਂ ਖਾ ਰਿਹਾ ਇਹਨਾਂ ਦੀਆਂ।
ਅੱਛਾ, ਕਿਆ ਬਾਤ ਹੈ! ਲਾਈਵ ਪ੍ਰੋਗਰਾਮ ਸਾਰਾ ਤਾਜ਼ਾ ਚੱਲ ਰਿਹਾ ਜੀ। ਇਹ ਦੇਖੋ, ਆਹ ਤਾਜ਼ੀ ਜਲੇਬੀ ਚੱਲ ਰਹੀ ਹੈ।
ਉੱਥੇ ਚੁੱਕ ਲਾ।
ਕਿਆ ਬਾਤ ਹੈ, ਕਿਆ ਬਾਤ ਹੈ! ਇਹ ਦੇਖੋ ਜੀ, ਇਹ ਸਾਰਾ ਤਾਜ਼ਾ ਪ੍ਰੋਗਰਾਮ ਹੈ। ਦੇਖੋ, ਇਹ ਨਾਲ ਦੇ ਨਾਲ ਨਿਕਲ ਰਹੀਆਂ ਵਾ, ਨਾਲ ਦੇ ਨਾਲ ਚੱਲ ਰਹੀਆਂ ਦੁਸਹਿਰੇ ਦੇ ਸਪੈਸ਼ਲ ਸੇਠੀ ਸਾਹਿਬ ਦੀਆਂ ਜਲੇਬੀਆਂ। ਲੋਕਾਂ ਦੀ ਭੀੜ ਦੇਖੋ ਕਿੱਦਾਂ ਉਮੜ ਰਹੀ ਹੈ। ਕਿਆ ਬਾਤ ਹੈ, ਕਿਆ ਬਾਤ ਹੈ!
ਮੌਜਾਂ ਲੱਗੀਆਂ।
ਮੌਜਾਂ ਲੱਗੀਆਂ ਜੀ। ਸਾਹਿਬ, ਕਿੰਨੀ ਦੇਰ ਤੋਂ ਸੇਠੀ ਸਾਹਿਬ ਦੀ ਸੇਵਾ 'ਚ ਹੋ ਤੁਸੀਂ ਆਹ ਜਲੇਬੀਆਂ 'ਚ?
30 ਸਾਲ ਹੋ ਗਿਆ।
30 ਸਾਲ ਹੋ ਗਏ ਜਲੇਬੀਆਂ ਕੱਢਦੇ ਪਏ ਤੁਸੀਂ ਸੇਠੀ ਸਾਹਿਬ ਦੇ ਨਾਲ ਕੰਮ ਕਰ ਰਹੇ ਹੋ। ਕਿੱਦਾਂ ਚੱਲਦੀ ਸੇਲ?
ਬਹੁਤ ਵਧੀਆ ਚੱਲਦੀ ਹੈ।
ਵਧੀਆ ਪ੍ਰੋਗਰਾਮ ਹੈ, ਲਾਈਵ ਪ੍ਰੋਗਰਾਮ।
ਧੰਨ ਧੰਨ ਹੋਏ ਇਹਦੀ।
ਵਾਹ ਜੀ ਵਾਹ, ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ! ਇਹ ਦੇਖੋ ਜੀ, ਇਹ ਸਾਰੇ ਪੈਸੇ ਫੜਾ ਰਹੇ ਨੇ ਆਪਣੇ ਕਿ ਆਹ ਦਿਓ ਜੀ ਸਾਨੂੰ ਅੱਧਾ ਕਿਲੋ ਜਲੇਬੀਆਂ, ਦਿਓ ਜੀ ਸਾਨੂੰ ਪਾਈਆ ਜਲੇਬੀਆਂ, ਦਿਓ ਜੀ ਸਾਨੂੰ ਕਿਲੋ। ਆਹ ਕੰਡੇ ਤੇ ਪ੍ਰੋਗਰਾਮ ਚੱਲਦਾ ਪਿਆ ਹੈ। ਜਲੇਬੀਆਂ ਹਾਲੇ ਕੜਾਹੇ ਚੋਂ ਨਿਕਲ ਕੇ ਪੈਂਦੀਆਂ ਬਾਅਦ ਚੋਂ ਆ, ਲਿਫਾਫਿਆਂ 'ਚ ਪਹਿਲੇ ਚੱਲ ਜਾਂਦੀਆਂ ਹਨ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ! ਲੋਕੀ ਲਾਈਨਾਂ ਦੇ ਵਿੱਚ ਲੱਗੇ ਹੋਏ ਹਨ। ਆਹ ਦੇਖੋ, ਭਾਜੀ ਪੈਸੇ ਫੜ ਕੇ ਖਲੋਤੇ ਨੇ, ਵਾਰੀ ਨਹੀਂ ਆ ਰਹੀ।
ਚੈਨਲ ਕੀ ਹੈ, ਨਾਂ ਕੀ ਆ?
Wattan Di Mitti NEWS CHANNEL ਜੀ। ਸਬਸਕ੍ਰਾਈਬ ਕਰੋ, ਤੁਹਾਡਾ ਆਪਣਾ ਨਿਊਜ਼ ਚੈਨਲ ਵਤਨ ਦੀ ਮਿੱਟੀ। ਵਾਹ ਜੀ ਵਾਹ, ਵਾਹ ਜੀ ਵਾਹ! ਸਤਿ ਸ਼੍ਰੀ ਅਕਾਲ ਸਾਹਿਬ ਜੀ, ਜਲੇਬੀਆਂ ਲੈਣ ਆਏ ਹੋ ਤੁਸੀਂ ਵੀ?
ਹਾਂਜੀ।
ਆਪ ਜੀ ਦਾ ਸ਼ੁਭ ਨਾਮ?
ਮੇਰਾ ਨਾਮ ਵਿਨੇ ਸ਼ਰਮਾ ਜੀ।
ਤੁਸੀਂ ਵੇਰਕਾ ਦੇ ਰਹਿਣ ਵਾਲੇ ਹੋ?
ਹਾਂਜੀ।
ਇਹ ਸੇਠੀ ਸਾਹਿਬ ਦੀਆਂ ਜਲੇਬੀਆਂ ਕਿੰਨੀ ਦੇਰ ਤੋਂ ਇਸ ਤਰ੍ਹਾਂ ਹੀ ਚੱਲਦਾ ਪਿਆ ਪ੍ਰੋਗਰਾਮ?
ਮੈਨੂੰ ਤੇ ਜੇ ਮੇਰੀ ਉਮਰ ਆਪਣੀ 37 ਸਾਲ ਆ, ਪਰ ਮੈਨੂੰ 25 ਸਾਲ ਇਹਨਾਂ ਨੂੰ ਜਦੋਂ ਦੀ ਹੋਸ਼ ਸੰਭਾਲੀ ਉਦੋਂ ਦਾ ਇਹ ਵੇਖਣ ਡਿਆ ਜੀ।
ਕਿਆ ਬਾਤ ਹੈ!
ਇਹਨਾਂ ਦਾ
ਜਲੇਬੀਆਂ ਨਾਲ ਪ੍ਰੈਪਰੇਸ਼ਨ ਗਰਮ ਤੇ ਤਾਜ਼ੀਆਂ।
ਹਾਂਜੀ।
Thank you ਭਾਜੀ, thank you. Wattan Di Mitti NEWS CHANNEL ਵੱਲੋਂ ਆਪ ਜੀ ਦਾ। ਹੋਰ ਜੀ ਸਾਹਿਬ ਜੀ?
ਬਸ ਠੀਕ ਹੈ ਮੇਰਾ।
ਤੁਸੀਂ ਇਹਨਾਂ ਦੇ ਕਾਰੀਗਰ ਹੋ?
ਹਾਂਜੀ, ਹਾਂਜੀ।
ਹਾਂਜੀ, ਕਿੰਨੇ ਸਾਲ ਹੋ ਗਏ ਸੇਵਾ ਦੇ ਵਿੱਚ?
ਹੋਇਆ ਵੀ 40-50 ਸਾਲ।
40-50 ਸਾਲ ਹੋ ਗਏ ਨੇ, ਜਲੇਬੀਆਂ ਇਸ ਤਰ੍ਹਾਂ ਹੀ ਚੱਲਦੀਆਂ ਪਈਆਂ।
ਹਾਂ, ਏਦਾਂ ਹੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। Thank you Sethi ਸਾਹਿਬ। ਸੇਠੀ ਸਾਹਿਬ, ਇਹ ਦੱਸੋ ਕਿ ਬਾਬੇ ਦੀ ਪੂਰੀ ਕਿਰਪਾ ਤੁਹਾਡੇ ਤੇ।
ਬੜੀ ਕਿਰਪਾ।
ਔਰ ਦੁਸ਼ਹਿਰੇ ਤੇ ਜਲੇਬੀਆਂ ਚੱਲਦੀਆਂ, ਸਾਰਾ ਸਾਲ ਤੁਹਾਡੀਆਂ ਜਲੇਬੀਆਂ ਚੱਲਦੀਆਂ ਔਰ ਤਾਜ਼ਾ ਜਲੇਬੀਆਂ ਬਿਲਕੁਲ, ਲੋਕੀ ਲਾਈਨਾਂ ਲਾ ਕੇ ਖੜ੍ਹੇ ਹੋਏ ਨੇ ਤੁਹਾਡੀਆਂ ਜਲੇਬੀਆਂ ਲੈਣ ਲਈ। ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਆਪਣੀ ਪਬਲਿਕ ਨੂੰ, ਆਪਣੀ ਵੇਰਕੇ ਦੀ ਜਨਤਾ ਨੂੰ?
ਬਹੁਤ ਬਹੁਤ ਧੰਨਵਾਦ ਕਹਿੰਦੇ ਹਾਂ।
ਕਿ ਜਦੋਂ ਵੀ ਆਓ, ਸਾਡੀਆਂ ਜਲੇਬੀਆਂ ਚੈੱਕ ਕਰਕੇ ਜਾਓ।
ਤਿਆਰ ਜੇ। ਹਾਂ, ਖਾ ਕੇ ਫਿਰ ਲੈ ਕੇ ਜਾਣੀਆਂ।
ਕੋਈ ਮਹਿੰਗਾ ਪ੍ਰੋਗਰਾਮ ਨਹੀਂ, ਸਸਤਾ ਜਿਹਾ ਪ੍ਰੋਗਰਾਮ ਤੇ ਕਿਸ ਤਰ੍ਹਾਂ ਵੇਚਦੇ ਹੋ ਤੁਸੀਂ?
ਅਸੀਂ 200 ਰੁਪਏ ਦੇ, ਪਰ ਮੁੜ ਕੇ ਅਸੀਂ ਉਲਾਂਭਾ ਨਹੀਂ ਲੈਂਦੇ ਆਂ। ਪਹਿਲੇ ਖਾ ਕੇ ਵੇਖੋ, ਫਿਰ ਅਸੀਂ ਦਿੰਦੇ ਆਂ।
ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ ਸਰ। ਤੇ ਲਾਈਵ ਪ੍ਰੋਗਰਾਮ ਤੁਹਾਡਾ ਚੱਲ ਰਿਹਾ ਹੈ ਯੂਟਿਊਬ ਦੇ ਉੱਤੇ, ਤੁਹਾਡੀਆਂ ਜਲੇਬੀਆਂ ਬਹੁਤ ਦੇਖ ਰਹੇ ਹਾਂ ਸਾਹਮਣੇ ਕਿ ਲੋਕੀ ਕਿਸ ਤਰ੍ਹਾਂ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ, ਵਾਹ ਜੀ ਵਾਹ। ਮੈਂ ਆਪਣੀ ਇਸ ਵੀਡੀਓ ਰਾਹੀਂ ਕਹਾਂਗਾ ਜੀ, ਜਦੋਂ ਵੀ ਆਓ ਤਾਂ ਸੇਠੀ ਸਾਹਿਬ ਦੀ ਇਹ ਜਲੇਬੀ, ਜੋ ਕਿ ਇਹ ਆਪਣਾ ਵਿਸ਼ਵ ਪਬਲਿਕ ਸਕੂਲ ਹੈ, ਉਸ ਦੇ ਬਿਲਕੁਲ ਕੋਲ ਲਗਾਉਂਦੇ ਹਨ। ਲੋਕੇਸ਼ਨ ਜੋ ਹੈ ਵੇਰਕਾ ਦੇ ਵਿੱਚ ਇਹਨਾਂ ਦੀ, ਔਰ ਧੜਾ ਧੜ ਵਿਕਦੀਆਂ ਹਨ, ਗਰਮ ਹੈ, ਸਰਦੀਆਂ ਸੀਜ਼ਨ ਚੱਲਦਾ ਪਿਆ, ਅੱਗੋਂ ਆਉਣ ਵਾਲਾ ਹੈ। ਔਰ ਇਹਨਾਂ ਦੀ ਜਲੇਬੀ ਇੱਕ ਵਾਰੀ ਲੈ ਕੇ ਜਾਓ ਤੇ ਖਾਓ ਤੇ ਆਨੰਦ ਮਾਣੋ। ਕਿਆ ਬਾਤ ਹੈ, ਕਿਆ ਬਾਤ ਹੈ। ਲੱਖ ਲੋਕਾਂ ਦੀ ਭੀੜ, ਵਾਹਿਗੁਰੂ, ਕਿਆ ਬਾਤ ਹੈ, ਕਿਆ ਬਾਤ ਹੈ। ਜਲੇਬੀਆਂ ਨੇ ਧੰਨ ਧੰਨ ਕਰਾਤੀ ਸੇਠੀ ਸਾਹਿਬ ਦੀਆਂ। ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਹਿਬ, ਆਪ ਜੀ ਦਾ ਸ਼ੁਭ ਨਾਮ?
ਭੋਲਾਨਾਥ ਪਾਂਡੇ।
ਸਰ, ਪਾਂਡੇ ਸਾਹਿਬ, ਸੇਠੀ ਸਾਹਿਬ ਦੀਆਂ ਜਲੇਬੀਆਂ ਕਿੰਨੀ ਦੇਰ ਤੋਂ ਖਾ ਰਹੇ ਹੋ ਤੁਸੀਂ?
ਮੈਂ ਕੋਈ 15 ਸਾਲ।
ਲਾਈਵ ਚੱਲ ਰਿਹਾ ਪ੍ਰੋਗਰਾਮ ਤੇ ਤਾਜ਼ਾ ਤਾਜ਼ਾ ਜਲੇਬੀਆਂ ਚੱਲ ਰਹੀਆਂ। ਸਾਹਿਬ ਹੋਰਾਂ ਦੀ ਵੀ ਇੰਟਰੋਡਕਸ਼ਨ ਕੀਤੀ ਹੈ ਅਸੀਂ।
ਇਹ ਰਿਟਾਇਰ ਹੋ ਗਏ ਜਲੇਬੀਆਂ ਖਾ ਖਾ ਕੇ।
ਮੈਂ ਇਹਨਾਂ ਦੀ ਜਲੇਬੀ ਖਾ ਖਾ ਕੇ ਰਿਟਾਇਰ ਹੋ ਗਿਆ, 20 ਸਾਲ ਹੋ ਗਏ ਇੱਥੇ।
20 ਸਾਲ ਹੋ ਗਏ ਔਰ ਤਾਜ਼ਾ ਪ੍ਰੋਗਰਾਮ ਮਿਲਦਾ ਹੈ ਤੁਹਾਨੂੰ?
ਹਾਂਜੀ, ਹਾਂਜੀ।
ਕਿਆ ਹੀ ਬਾਤ ਹੈ ਜੀ, ਕਿਆ ਹੀ ਬਾਤ ਹੈ।
ਬਿਲਕੁਲ ਤਾਜ਼ਾ।
ਬਿਲਕੁਲ ਤਾਜ਼ਾ ਪ੍ਰੋਗਰਾਮ, ਤਰੋ ਤਾਜ਼ਾ ਪ੍ਰੋਗਰਾਮ, ਸੇਠੀ ਜਲੇਬੀ ਵੇਰਕਾ। ਸੇਠੀ ਜਲੇਬੀ ਵਾਲੇ ਵੇਰਕਾ, ਨੀਅਰ ਵਿਸ਼ਵ ਪਬਲਿਕ ਸਕੂਲ, ਨੀਅਰ ਬੱਲੀ ਟੈਂਟ ਹਾਊਸ, ਬੱਲੀ ਦੀ ਹੱਟੀ, ਨਾਨਕਸਰ ਗੁਰਦੁਆਰਾ। ਤੇ ਜਦੋਂ ਵੀ ਆਓ ਜੀ, ਬਾਹਰ ਵਾਲੇ, ਅੰਦਰ ਵਾਲੇ ਸਾਰੇ, ਅਸੀਂ ਪੰਜਾਬ ਵਾਸੀਆਂ ਨੂੰ ਔਰ ਜਿੰਨੇ ਵੀ Wattan Di Mitti NEWS CHANNEL ਨੂੰ ਸਾਰੇ ਦੇਖ ਰਹੇ ਨੇ ਵੀਵਰਸ, ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਕਦੇ ਵੀ ਇੱਧਰੋਂ ਲੰਘ ਕੇ ਜਾਓ ਤੇ ਸੇਠੀ ਜਲੇਬੀ ਭੰਡਾਰ ਤੇ ਜ਼ਰੂਰ ਦਰਸ਼ਨ ਦੇ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।